ਕਾਫੀ ਵਿਸਥਾਰ ਦੇ ਵਿੱਚ ਜੋ ਵੀ ਉਹਨਾਂ ਦੇ ਕੋਲ ਮੇਰੀਆਂ ਕੋਈ ਸਟੇਟਮੈਂਟਸ ਜਾਂ ਪਿਛਲੇ ਦਿਨਾਂ ਦੇ ਕੋਈ ਸਰਕਾਰ ਨਾਲ ਸੰਬੰਧਿਤ ਕੰਮਾਂ ਕਾਰਾਂ ਦੀ ਕੋਈ ਸ਼ਿਕਾਇਤ ਵਗੈਰਾ ਪਹੁੰਚੀ ਹੋਊਗੀ, ਉਹਨਾਂ ਨੇ ਉਹ ਮੇਰੇ ਸਾਹਮਣੇ ਰੱਖੀ ਤੇ ਮੈਂ ਉਹਦੇ ਆਪਣਾ ਪੱਖ ਜਿਹੜਾ ਉਹ ਸਪਸ਼ਟ ਕਰਤਾ। ਤੇ ਅੱਗੇ ਸਿੰਘ ਸਾਹਿਬ ਨੇ ਨਿਰਦੇਸ਼ ਦਿੱਤੇ ਨੇ ਕਿ ਅਸੀਂ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਕਰਕੇ ਉਸ ਤੋਂ ਬਾਅਦ ਉਹ ਜੋ ਵੀ ਮੇਰੇ ਪੱਖ ਨੇ ਜਾਂ ਮੇਰਾ ਸਪਸ਼ਟੀਕਰਨ ਹੈ, ਉਹਦੇ ਬਾਰੇ ਕੋਈ ਅਗਲੇ ਅਗਲਾ ਜਿਹੜਾ ਆਦੇਸ਼ ਦਿੱਤਾ ਜਾਊਗਾ। ਤੇ ਬਤੌਰ ਪੰਜਾਬ ਦੇ ਮੁੱਖ ਸੇਵਾਦਾਰ ਦੇ ਤੌਰ ਤੇ, ਮੁੱਖ ਮੰਤਰੀ ਦੇ ਤੌਰ ਤੇ, ਮੇਰੇ ਕੋਲੇ ਜੋ ਕੁਝ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਪ੍ਰਬੰਧਾਂ ਦੇ ਵਿੱਚ ਕੋਈ ਕਮੀਆਂ ਖਾਮੀਆਂ ਦੀ ਕੋਈ ਕੋਈ ਮੇਰੇ ਕੋਲ ਸ਼ਿਕਾਇਤ ਜਾਂ ਕੋਈ ਮੇਰੇ ਕੋਲੇ ਕੋਈ ਸ਼ਿਕਵਾ ਜਾਂ ਕੋਈ ਮੰਗ ਇਹ ਆਉਂਦੀ ਸੀ ਕਿ ਇਹ ਸਾਡੇ ਵੱਲੋਂ ਇਹਦਾ ਪੱਖ ਜਿਹੜਾ ਇਹ ਰੱਖਿਆ ਜਾਵੇ, ਸੋ ਮੈਂ ਸਾਰਾ ਉਹ ਰਿਕਾਰਡ, ਸਬੂਤਾਂ, ਜਿਹੜੇ ਲਿਖਤੀ ਸਬੂਤ ਜਿਹੜੇ ਮੈਂ ਜਮ੍ਹਾਂ ਕਰਾਇਆ, ਉਹਦੇ ਚੋਂ ਕਾਪੀਆਂ ਕੁਝ ਮੇਰੇ ਕੋਲੇ ਵੀ ਨੇ, ਕਿਉਂਕਿ ਮਾਮਲਾ ਬਹੁਤ ਸੈਂਟੀਮੈਂਟਲ, ਇਸ ਕਰਕੇ ਮੈਂ ਸਿੰਘ ਸਾਹਿਬ ਨੇ ਯਕੀਨ ਵੀ ਦਵਾਇਆ ਕਿ ਅਸੀਂ ਇਹਨਾਂ ਨੂੰ ਕੱਲੇ ਕੱਲੇ ਕਾਗਜ਼ ਨੂੰ ਦੇਖਾਂਗੇ ਤੇ ਅੱਗੇ ਫੈਸਲਾ ਲੈਣਾ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ ਉਹ ਸਾਰਾ ਪ੍ਰਬੰਧ ਜਿਹੜਾ ਸਾਡੇ ਸਿੱਖ ਧਰਮ ਦੇ ਵਿੱਚ ਉਹਨਾਂ ਦੇ ਕੰਟਰੋਲ 'ਚ ਹੈ ਤੇ ਅਕਾਲ ਤਖਤ ਸਾਹਿਬ ਸੁਪਰੀਮੋ ਨੇ, ਤੇ ਉਹ ਫੈਸਲਾ ਸਿੰਘ ਸਾਹਿਬ ਨੇ ਲੈਣਾ। ਔਰ ਮੈਂ ਇਹ ਗੱਲ ਵੀ ਸਪਸ਼ਟ ਕੀਤੀ ਹੈ ਕਿ ਜੋ ਪਿਛਲੇ ਦਿਨਾਂ 'ਚ ਕੁਝ ਸੋਸ਼ਲ ਮੀਡੀਆ ਤੇ ਜਾਂ ਕਿਸੇ ਵੀ ਕਿਸਮ ਦੇ ਮੀਡੀਆ 'ਚ ਇਸ ਤਰ੍ਹਾਂ ਦੀਆਂ ਪਰਸੈਪਸ਼ਨਾਂ ਜਾਂ ਨੈਰੇਟਿਵ ਬਣਾਏ ਜਾ ਰਹੇ ਸੀ ਕਿ ਸ਼ਾਇਦ ਭਗਵੰਤ ਮਾਨ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰ ਰਿਹਾ, ਇਸ ਤਰ੍ਹਾਂ ਦਾ ਕੋਈ ਸਵਾਲ ਹੀ ਪੈਦਾ ਨਹੀਂ ਹੁੰਦਾ। ਨਾ ਹੀ ਮੇਰੀ ਕੋਈ ਹਿੰਮਤ, ਨਾ ਮੇਰੀ ਕੋਈ ਔਕਾਤ ਕਿ ਮੈਂ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਕਿਸੇ ਵੀ ਪੱਖ ਤੋਂ ਮੈਂ ਕੋਈ ਚੈਲੰਜ ਕਰਾਂ ਜਾਂ ਕੋਈ ਮੱਥਾ ਲਾਉਣ ਵਾਲੀ ਗੱਲ, ਜਿਵੇਂ ਕੋਈ ਨੇ ਮੱਥਾ ਲਾ ਲਿਆ ਜੀ ਉਹ, ਇਸ ਤਰ੍ਹਾਂ ਦਾ ਕੋਈ, ਮੈਂ ਸਿੰਘ ਸਾਹਿਬ ਨੂੰ ਕਿਹਾ ਜੀ ਮੇਰੇ ਵੱਲੋਂ ਕੋਈ ਨੀਅਤ ਮੇਰੀ ਇਦਾਂ ਦੀ ਨਾ ਹੀ ਮੈਂ ਸੋਚ ਹੀ ਨਹੀਂ ਸਕਦਾ। ਅਸੀਂ ਤਾਂ ਪਿੰਡ ਦੇ ਵਿਚਾਲੇ ਵੀ ਜੇ ਨਿਸ਼ਾਨ ਸਾਹਿਬ ਲੱਗਿਆ ਹੋਵੇ ਤੇ ਸਾਨੂੰ ਸੜਕ ਤੇ ਜਾਂਦਿਆਂ ਨੂੰ ਨਜ਼ਰ ਆ ਜੇ ਤਾਂ ਤਾਂ ਵੀ ਮੱਥਾ ਟੇਕਣ ਵਾਲੇ ਬੰਦੇ ਆ। ਤੇ ਪ੍ਰਮਾਤਮਾ ਦੇ ਇਸ ਗੱਲੋਂ ਸ਼ੁਕਰਗੁਜ਼ਾਰ ਹਾਂ ਕਿ ਐਡੀ ਵੱਡੀ ਸੇਵਾ ਸਾਨੂੰ ਪੰਜਾਬ ਦੀ ਪ੍ਰਮਾਤਮਾ ਨੇ ਬਖਸ਼ੀ ਹੈ। ਪ੍ਰਮਾਤਮਾ ਸਮੱਤ ਬਖਸ਼ੇ, ਸਾਨੂੰ ਬਲ ਬਖਸ਼ੇ ਕਿ ਅਸੀਂ ਆਪਣੇ ਪ੍ਰਦੇਸ਼ ਨੂੰ, ਆਪਣੇ ਸੂਬੇ ਨੂੰ, ਆਪਣੇ ਪੰਜਾਬ ਦੇ ਲੋਕਾਂ ਨੂੰ ਤਰੱਕੀਆਂ ਦੇ ਸਕੀਏ, ਸਹੂਲਤਾਂ ਦੇ ਸਕੀਏ, ਸੁੱਖ ਸ਼ਾਂਤੀ ਦੀ ਜ਼ਿੰਦਗੀ ਬਤੀਤ ਕਰਨ ਦਾ ਮਾਹੌਲ ਦੇ ਸਕੀਏ। ਤੇ ਸਿੰਘ ਸਾਹਿਬ ਨੇ ਕਿਹਾ ਕਿ ਸਾਡੇ ਕੋਲੇ ਤੁਹਾਡਾ ਪੱਖ ਪਹੁੰਚ ਗਿਆ ਤੇ ਜੋ ਵੀ ਅਗਲੇ ਨਿਰਦੇਸ਼ ਜਾਂ ਜੋ ਵੀ ਫੈਸਲੇ ਜਿਹੜੇ ਹੋਣਗੇ, ਉਹ ਉਹਦੇ ਤੁਹਾਨੂੰ ਆਗਾਹ ਕਰ ਦਿੱਤਾ ਜਾਊਗਾ। ਤੇ ਇਹਦੇ ਵਿੱਚ ਮੈਨੂੰ ਬੜਾ ਸਕੂਨ ਤੇ ਸੰਤੁਸ਼ਟੀ ਹੋਈ ਹੈ ਇਸ ਗੱਲ ਦੀ ਕਿ ਮੈਂ ਬਹੁਤ ਸਾਰੇ ਲੱਖਾਂ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਜਿਹੜੀਆਂ, ਉਹਨਾਂ ਭਾਵਨਾਵਾਂ ਨੂੰ ਚਾਹੇ ਕਾਗਜ਼ੀ ਰੂਪ 'ਚ, ਚਾਹੇ ਆਪਣੇ ਸਪਸ਼ਟੀਕਰਨ ਦੇ ਰੂਪ 'ਚ ਮੈਂ ਸਿੰਘ ਸਾਹਿਬ ਦੇ ਅੱਗੇ ਪੇਸ਼ ਕੀਤਾ, ਜਿਹਨੂੰ ਕਿ ਸਾਡੀ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਕਿਹਾ ਜਾਂਦਾ ਹੈ ਤੇ ਜਿੱਥੋਂ ਦੇ ਫੈਸਲੇ ਜਿਹੜੇ ਨੇ ਉਹ ਸਰਵ ਪ੍ਰਵਾਨਿਤ ਨੇ। ਤੇ ਮੈਂ ਆਪਣਾ ਪੱਖ ਪੇਸ਼ ਕਰਤਾ। ਸਿੰਘ ਸਾਹਿਬ ਨੇ ਜੋ ਵੀ ਫੈਸਲੇ ਲੈਣੇ ਨੇ ਉਹ ਸਿਰ ਮੱਥੇ ਹੋਣਗੇ।
ਜਥੇਦਾਰ ਨੇ ਇੱਕ ਵੀਡੀਓ ਦੀ ਵੀ ਗੱਲ ਕੀਤੀ ਸੀ ਜਦੋਂ ਪੰਜ ਤਰੀਕ ਨੂੰ ਤੁਹਾਨੂੰ ਪੇਸ਼ ਹੋਣ ਲਈ ਕਿਹਾ ਸੀ। ਇੱਕ ਵੀਡੀਓ ਸੀ ਜਿਹੜੀ ਵਾਇਰਲ ਹੋ ਰਹੀ ਸੀ, ਉਹਦਾ ਵੀ ਕੋਈ ਸਪਸ਼ਟੀਕਰਨ ਦਿੱਤਾ ਜੀ?
ਹਾਂਜੀ, ਉਹ ਵੀਡੀਓ ਨਕਲੀ ਹੈ ਜੀ। ਮੈਂ ਸਿੰਘ ਸਾਹਿਬ ਨੂੰ ਦੱਸਤਾ ਕਿ ਕਿਸੇ ਵੀ ਪੱਖ ਤੋਂ ਇਸ ਵੀਡੀਓ ਨੂੰ ਆਪਾਂ ਇਸ ਵੀਡੀਓ ਦੇ ਆਧਾਰ ਤੇ ਕੋਈ ਸਪਸ਼ਟੀਕਰਨ ਕਾਹਦੇ ਦਈਏ ਜੀ? ਜਿਹੜੀ ਚੀਜ਼ ਨਕਲੀ ਹੈ, ਜਿਹਦੇ ਵਿੱਚ ਮੈਂ ਹੈ ਹੀ ਨਹੀਂ। ਜੋ ਅੱਜ ਕੱਲ੍ਹ ਏ ਆਈ ਦਾ ਜ਼ਮਾਨਾ, ਜੋ ਮਰਜ਼ੀ ਬਣਾ ਲਓ, ਕਿਸੇ ਦਾ ਵੀ ਬਣਾ ਲੈਂਦੇ ਆ। ਤੇ ਉਹਦੇ ਬਾਰੇ ਮੈਂ ਦੱਸਤਾ ਕਿ ਉਹ ਨਕਲੀ ਹੈ। ਜਿੱਥੋਂ ਮਰਜ਼ੀ ਸਿੰਘ ਸਾਹਿਬ ਕਹਿਣ, ਜਿਹੜੀ ਮਰਜ਼ੀ ਫੋਰੈਂਸਿਕ ਲੈਬ ਦੇ ਵਿੱਚ ਜਾ ਕੇ ਉਹਦੀ ਜਾਂਚ ਕਰਾ ਸਕਦੇ ਨੇ ਤੇ ਉਹ ਵੀਡੀਓ ਬਿਲਕੁਲ ਨਕਲੀ ਹੈ ਜੀ।